ਸਰ, ਆਪਾਂ ਨੇ ਇਹ ਐਕਸਪੀਰੀਅਰ ਫਾਈਨੈਂਸ਼ੀਅਲ ਗਰੁੱਪ ਦਾ ਅਨਦਰ ਆਫਿਸ ਸਰੀ ਦੇ ਵਿੱਚ ਖੋਲ੍ਹਿਆ ਹੈ, ਜਿਹਦਾ ਐਡਰੈਸ ਹੈਗਾ ਯੂਨਿਟ ਨੰਬਰ ਦੋ ਸੌ ਚਾਰ, ਇੱਕ ਤਿੰਨ ਜ਼ੀਰੋ ਚਾਰ ਨੌਂ ਛਿਆਸੀ ਐਵਨਿਊ ਤੇ। ਆਪਾਂ ਲਾਈਫ ਇੰਸ਼ੋਰੈਂਸ ਦੇ ਰਿਲੇਟਡ ਸਾਰੇ ਪ੍ਰੋਡਕਟਸ ਤੇ ਟਰੈਵਲ ਇੰਸ਼ੋਰੈਂਸ, ਸੁਪਰ ਵੀਜ਼ਾ ਦੇ ਰਿਲੇਟਡ ਸਾਰੇ ਪ੍ਰੋਡਕਟਸ, ਇਨਵੈਸਟਮੈਂਟ ਦੇ ਰਿਲੇਟਡ ਸਾਰੇ ਪ੍ਰੋਡਕਟਸ, ਜਿਹਦੇ ਵਿੱਚ P F S A, R R S P, F H S A account ਤੇ ਹੋਰ ਕੀ ਆਪਾਂ ਸਪੈਸ਼ਲਾਈਜ਼ਡ ਕਰਦੇ ਹਾਂ ਪਰਮਾਨੈਂਟ ਇੰਸ਼ੋਰੈਂਸ, ਜਿਹਦੇ ਵਿੱਚ ਮਨੀ ਬੈਕ ਲਾਈਫ ਇੰਸ਼ੋਰੈਂਸ ਤੇ ਆਪਣੀ ਹੈਗੀ ਹੈ ਜ਼ਿਆਦਾ ਹੋਲ ਲਾਈਫ ਇੰਸ਼ੋਰੈਂਸ ਉਹ ਬੱਚਿਆਂ ਵਾਸਤੇ। ਤੁਹਾਨੂੰ ਦੱਸਦਾ ਕਿ ਮੇਰੇ ਕੋਲ ਲਾਸਟ ਵੀਕ ਹੀ ਗੋ ਫੰਡ ਮੀ ਦੇ ਦੋ ਰਿਕੁਐਸਟ ਆਈਆਂ ਕਿ ਬੱਚਿਆਂ ਦੀ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਤੇ ਉਹਨਾਂ ਦੀ ਬਾਡੀ ਭੇਜਣੀ ਪੈਂਦੀ ਹੈ। ਮੈਂ ਇੱਕ ਪੁਰਜੋਰ ਰਿਕੁਐਸਟ ਕਰਦਾ ਕਿ ਆਲ ਇੰਟਰਨੈਸ਼ਨਲ ਸਟੂਡੈਂਟਸ ਨੂੰ ਕਿ ਤੁਸੀਂ ਐਟਲੀਸਟ ਇੱਕ ਛੋਟਾ ਜਿਹਾ ਟਰਮ ਦਾ ਪਲਾਨ, ਜਿਹੜਾ ਕਿ ਵੀਹ ਪੱਚੀ ਡਾਲਰ ਤੇ ਸਟਾਰਟ ਹੋ ਜਾਂਦਾ ਹੈ, ਤੁਸੀਂ ਉਹ ਕਰਵਾ ਕੇ ਰੱਖੋ।
ਸਰ, ਨਵੇਂ ਆਫਿਸ ਦੀ ਓਪਨਿੰਗ ਕੀਤੀ ਗਈ ਹੈ ਜੀ। ਕੀ ਆਫਿਸ ਹੈ, ਕਿਹੜੀ ਲੋਕੇਸ਼ਨ ਦੇ ਉੱਤੇ ਹੈ ਤੇ ਕੀ ਕੀ ਪ੍ਰੋਡਕਟਸ ਲੈ ਕੇ ਮਾਰਕੀਟ ਦੇ ਵਿੱਚ ਆਏ ਹੋ?
ਸਰ, ਆਪਾਂ ਨੇ ਇਹ ਐਕਸਪੀਰੀਅਰ ਫਾਈਨੈਂਸ਼ੀਅਲ ਗਰੁੱਪ ਦਾ ਅਨਦਰ ਆਫਿਸ ਸਰੀ ਦੇ ਵਿੱਚ ਖੋਲ੍ਹਿਆ ਹੈ, ਜਿਹਦਾ ਐਡਰੈਸ ਹੈਗਾ ਯੂਨਿਟ ਨੰਬਰ ਦੋ ਜ਼ੀਰੋ ਚਾਰ, ਇੱਕ ਤਿੰਨ ਜ਼ੀਰੋ ਚਾਰ ਨੌਂ, ਛਿਆਸੀ ਐਵਨਿਊ ਤੇ, ਜਿਹੜੀ Y P A ਦੀ ਬਿਲਡਿੰਗ ਹੈ ਤੇ ਐਡਵਾਂਸ ਲਰਨਿੰਗ ਵਾਲਿਆਂ ਦੀ ਬਿਲਡਿੰਗ ਹੈ। ਇਹਦੇ ਵਿੱਚ ਆਪਾਂ ਲਾਈਫ ਇੰਸ਼ੋਰੈਂਸ ਦੇ ਰਿਲੇਟਡ ਸਾਰੇ ਪ੍ਰੋਡਕਟਸ ਤੇ ਟਰੈਵਲ ਇੰਸ਼ੋਰੈਂਸ, ਸੁਪਰ ਵੀਜ਼ਾ ਦੇ ਰਿਲੇਟਡ ਸਾਰੇ ਪ੍ਰੋਡਕਟਸ, ਇਨਵੈਸਟਮੈਂਟ ਦੇ ਰਿਲੇਟਡ ਸਾਰੇ ਪ੍ਰੋਡਕਟਸ, ਜਿਹਦੇ ਵਿੱਚ T F S A, R R S P, F H S A account ਤੇ ਹੋਰ ਕੀ ਆਪਾਂ ਸਪੈਸ਼ਲਾਈਜ਼ਡ ਕਰਦੇ ਹਾਂ ਪਰਮਾਨੈਂਟ ਇੰਸ਼ੋਰੈਂਸ, ਜਿਹਦੇ ਵਿੱਚ ਮਨੀ ਬੈਕ ਲਾਈਫ ਇੰਸ਼ੋਰੈਂਸ ਤੇ ਆਪਣੀ ਹੈਗੀ ਹੈ ਜ਼ਿਆਦਾ ਹੋਲ ਲਾਈਫ ਇੰਸ਼ੋਰੈਂਸ ਉਹ ਬੱਚਿਆਂ ਵਾਸਤੇ ਤੇ ਕਾਰਪੋਰੇਸ਼ਨ ਓਨਰ ਵਾਸਤੇ, ਛੋਟੇ ਜਿਹੜੇ ਕਾਰਪੋਰੇਸ਼ਨ ਓਨਰ ਹੈ ਉਹਨਾਂ ਦੇ ਵਾਸਤੇ ਕ੍ਰਿਟੀਕਲ ਇਲਨੈਸ ਤੇ ਉਹਨਾਂ ਦੇ ਵਾਸਤੇ ਉਹਨਾਂ ਦੀ ਰਿਟੇਨ ਅਰਨਿੰਗ ਦੇ ਵਿੱਚ ਤੇ ਆਪਾਂ ਕਾਫੀ ਅੱਛੇ ਪ੍ਰੋਡਕਟ ਲੈ ਕੇ ਆਏ ਹਾਂ, ਜਿਨ੍ਹਾਂ ਦੇ ਵਿੱਚ I F A, I R S ਇਹ ਸਾਰੇ ਪ੍ਰੋਡਕਟ ਮੌਜੂਦ ਰਹਿਣਗੇ।
ਇੰਸ਼ੋਰੈਂਸ ਕਿਸ ਤਰ੍ਹਾਂ ਕਿਸੇ ਵੀ ਲਾਈਫ ਦੇ ਲਈ, ਕਿਸੇ ਦੇ ਲਈ ਜ਼ਰੂਰੀ ਹੋ ਸਕਦੀ ਹੈ, ਕਿਉਂਕਿ ਲੋਕੀ ਬਹੁਤ ਜ਼ਿਆਦਾ ਅਵੇਅਰ ਨਹੀਂ ਹੈਗੇ ਇੰਸ਼ੋਰੈਂਸ ਨੂੰ ਲੈ ਕੇ ਤੇ ਇਸੇ ਕਰਕੇ ਸ਼ਾਇਦ ਉਹ ਇੰਸ਼ੋਰੈਂਸ ਕਰਵਾਉਂਦੇ ਵੀ ਨਹੀਂ ਹੈਗੇ ਤੇ ਖਮਿਆਜ਼ਾ ਜਦੋਂ ਇਸ ਜਹਾਨ ਤੋਂ ਚਲੇ ਜਾਂਦੇ ਨੇ ਤਾਂ ਫੈਮਿਲੀ ਨੂੰ ਭੁਗਤਣਾ ਪੈਂਦਾ ਹੈ। ਕਿਸ ਤਰ੍ਹਾਂ ਉਹਨਾਂ ਦੇ ਲਈ ਕੀ ਕੁਝ ਕਹਿਣਾ ਚਾਹੋਗੇ?
ਅੱਜ- ਅੱਜ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਕੋਲ ਲਾਸਟ ਵੀਕ ਹੀ ਗੋ ਫੰਡ ਮੀ ਦੇ ਦੋ ਰਿਕੁਐਸਟ ਆਈਆਂ ਕਿ ਬੱਚਿਆਂ ਦੀ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਤੇ ਉਹਨਾਂ ਦੀ ਬਾਡੀ ਭੇਜਣੀ ਪੈਂਦੀ ਹੈ। ਮੈਂ ਇੱਕ ਪੁਰਜੋਰ ਰਿਕੁਐਸਟ ਕਰਦਾ ਕਿ ਆਲ ਇੰਟਰਨੈਸ਼ਨਲ ਸਟੂਡੈਂਟਸ ਨੂੰ ਕਿ ਤੁਸੀਂ ਐਟਲੀਸਟ ਇੱਕ ਛੋਟਾ ਜਿਹਾ ਟਰਮ ਦਾ ਪਲਾਨ, ਜਿਹੜਾ ਕਿ ਵੀਹ ਪੱਚੀ ਡਾਲਰ 'ਚ ਸਟਾਰਟ ਹੋ ਜਾਂਦਾ ਹੈ, ਤੁਸੀਂ ਉਹ ਕਰਵਾ ਕੇ ਰੱਖੋ, ਕਿਉਂਕਿ ਇੱਥੇ ਕੈਨੇਡਾ ਦੇ ਵਿੱਚ ਤੁਹਾਡੀ ਜੌਬ ਸਿਕਿਉਰਿਟੀ ਬਹੁਤ ਜ਼ਰੂਰੀ ਹੈ, ਤੁਹਾਡੀ ਹੈਲਥ ਸਿਕਿਉਰਿਟੀ ਬਹੁਤ ਜ਼ਰੂਰੀ ਹੈ। ਤੇ ਉਹਦੇ ਵਾਸਤੇ ਅਨਦਰ ਆਪਣੇ ਜਿਹੜੇ ਪੀਆਰ ਵਾਲੇ ਆ ਤੇ ਵਰਕ ਪਰਮਿਟ ਵਾਲੇ ਹੋਲਡਰ ਵਾਲੇ ਬੰਦੇ ਹੈਗੇ ਆ, ਉਹਨਾਂ ਦੇ ਵਾਸਤੇ ਵੀ ਕਾਫੀ ਅੱਛੇ ਪਲਾਨ ਹੈਗੇ ਆ। ਟਰਮ ਪਲਾਨ ਜਿਹੜੇ ਕਿ ਚੀਪੈਸਟ ਪਲਾਨ ਆ ਜਾਂਦੇ ਆ ਤੇ ਪਰਮਾਨੈਂਟ ਪਲਾਨ, ਜਿਨ੍ਹਾਂ ਦੇ ਵਿੱਚ ਕਈ ਪਲਾਨਸ ਐਦਾਂ ਦੇ ਹੈਗੇ ਆ ਜਿਨ੍ਹਾਂ ਦੇ ਵਿੱਚ ਆਪਾਂ ਨੂੰ ਪੈਸੇ ਵੀ ਵਾਪਸ ਆਉਂਦੇ।
ਜੀ, ਤੇ ਜੇਕਰ ਤੁਹਾਡੇ ਤੋਂ ਇਹ ਹੈਲਪ ਲੈਣੀ ਹੋਵੇ ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ ਤੇ ਟਾਈਮਿੰਗ ਕੀ ਰਹਿੰਦੀ ਹੈ ਤੁਹਾਡੀ?
ਮੇਰੀ ਟਾਈਮਿੰਗ ਨਾਰਮਲੀ ਤਾਂ ਦਸ ਤੋਂ ਲੈ ਕੇ ਛੇ ਵਜੇ ਤੱਕ ਹੁੰਦੀ ਹੈ ਆਫਿਸ ਦੇ ਵਿੱਚ। ਬਾਕੀ ਬਾਏ ਅਪਾਇੰਟਮੈਂਟ ਵੀ ਆਪਾਂ ਐਨੀ ਟਾਈਮ ਮਿਲ ਸਕਦੇ ਹਾਂ, ਤੁਹਾਡੇ ਕੋਲ ਵੀ ਆ ਸਕਦੇ ਹਾਂ, ਤੁਹਾਡੇ ਆਫਿਸ ਜਾਂ ਤੁਹਾਡੇ ਬਿਜ਼ਨਸ ਤੇ ਵੀ। ਤੇ ਮੇਰਾ ਫੋਨ ਨੰਬਰ ਹੈਗਾ ਛੇ ਸੱਤ ਦੋ ਛੇ ਨੌਂ ਨੌਂ ਇੱਕ ਇੱਕ ਪੰਜ ਪੰਜ।
ਨਾਰਮਲ ਜੇਕਰ ਕੈਨੇਡਾ ਦੀ ਗੱਲ ਕਰੀਏ ਤਾਂ ਇੱਥੇ ਹਰ ਇੱਕ ਸਰਵਿਸ ਪੇਡ ਮੰਨੀ ਜਾਂਦੀ ਹੈ। ਤੁਸੀਂ ਜਿਹੜਾ ਇਹ ਗਾਈਡ ਕਰਦੇ ਹੋ, ਫ੍ਰੀ ਕਰਦੇ ਹੋ, ਪੇਡ ਕਰਦੇ ਹੋ, ਕਿਸ ਤਰ੍ਹਾਂ ਦਾ ਪ੍ਰੋਸੈਸ ਰਹਿੰਦਾ, ਤਾਂ ਕਿ ਕਈ ਲੋਕੀ ਉਸ ਤੋਂ ਵੀ ਥੋੜ੍ਹਾ ਇਗਨੋਰ ਕਰਦੇ ਆ ਕਿ ਅੱਜ ਕੱਲ੍ਹ ਖਰਚੇ ਜਿਸ ਤਰ੍ਹਾਂ ਚੱਲ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਕੋਈ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਪ੍ਰੋਡਕਟ ਬਾਈ ਕਰਨਾ ਹੈ। ਸਭ ਤੋਂ ਪਹਿਲਾਂ ਨੌਲੇਜ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਕੈਨੇਡਾ ਦੇ ਵਿੱਚ ਨਵੇਂ ਆਉਂਦੇ ਹੋ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿੱਦਾਂ ਬੈਂਕਿੰਗ ਇੰਡਸਟਰੀ ਕੰਮ ਕਰਦੀ ਹੈ, ਕਿੱਦਾਂ ਇਨਵੈਸਟਮੈਂਟ ਇੰਡਸਟਰੀ ਕੰਮ ਕਰਦੀ ਹੈ, ਕਿੱਦਾਂ ਇੰਸ਼ੋਰੈਂਸ ਇੰਡਸਟਰੀ ਕੰਮ ਕਰਦੀ ਹੈ, ਕੀ ਜਿਹੜਾ ਤੁਹਾਡਾ ਪੈਸਾ ਬੈਂਕ ਦੇ ਵਿੱਚ ਰੱਖਿਆ ਹੋਇਆ ਉਹ ਸੇਫ ਹੈਗਾ ਹੈ, ਕੀ ਜਿਹੜੀ ਤੁਸੀਂ ਲਾਈਫ ਇੰਸ਼ੋਰੈਂਸ ਲਿੱਤੀ ਹੋਈ ਹੈ ਉਹ ਤੁਹਾਡੇ ਫਿਊਚਰ ਦੇ ਨੀਡਸ ਕਰ ਰਹੀ ਹੈ, ਕੀ ਤੁਹਾਡੀ ਜਿਹੜੀ ਇੰਸ਼ੋਰੈਂਸ ਹੈ ਉਹ ਐਸਟੇਟ ਪਲੈਨਿੰਗ ਨੂੰ ਕਵਰ ਕਰ ਰਹੀ ਹੈ, ਤੁਹਾਡੇ ਕੱਲ੍ਹ ਨੂੰ ਬੱਚਿਆਂ ਦੇ ਫਿਊਚਰ, ਤੁਹਾਡੀ ਰਿਟਾਇਰਮੈਂਟ ਵਾਸਤੇ ਤੁਹਾਨੂੰ ਕਵਰ ਅਪ ਕਰ ਰਹੀ ਹੈ। ਸੋ ਅਸੀਂ ਸਾਰੀ ਪਹਿਲਾਂ ਨੌਲੇਜ ਦਿੰਦੇ ਹਾਂ, ਉਹਨਾਂ ਦਾ ਇਵੈਲੂਏਸ਼ਨ ਕਰਦੇ ਹਾਂ, ਫਾਈਨੈਂਸ਼ੀਅਲ ਇਵੈਲੂਏਸ਼ਨ ਕਰਦੇ ਹਾਂ ਕਿ ਉਹਨਾਂ ਦੇ ਕੋਲ ਕਿੰਨੇ ਡੈਪਟਸ ਹੈ, ਕਿੰਨੀ ਪ੍ਰਾਪਰਟੀਆਂ ਹੈ, ਕੋਈ ਕਾਰ ਲੋਨ ਹੈ, ਕੋਈ ਸਟੂਡੈਂਟ ਲੋਨ ਹੈ, ਕੋਈ ਕ੍ਰੈਡਿਟ ਕਾਰਡ ਦਾ ਲੋਨ ਹੈ। ਉਹ ਤੋਂ ਬਾਅਦ ਅਸੀਂ ਉਹਨਾਂ ਨੂੰ ਟੇਲਰ ਮੇਡ ਸੁਜੈਸ਼ਨ, ਇੱਕ ਪਲਾਨ ਸੁਜੈਸਟ ਕਰਦੇ ਹਾਂ, ਸੋ ਜਿਹਦੇ ਵਿੱਚ ਸਾਰੀਆਂ ਚੀਜ਼ਾਂ ਕਵਰ ਅਪ ਹੁੰਦੀਆਂ।
ਤੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਨੇ ਜਿਹੜੇ ਇੱਕ ਪ੍ਰਾਪਰਟੀ ਲੈਣ ਤੋਂ ਬਾਅਦ ਦੂਸਰੀ ਪ੍ਰਾਪਰਟੀ ਜਾਂ ਰੀਫਾਈਨਾਂਸ ਦਾ ਆਪਾਂ ਗੱਲ ਕਰ ਲਈਏ ਤਾਂ ਉਹ ਕਰਵਾਉਣਾ ਚਾਹੁੰਦੇ ਨੇ, ਉਹ ਵਾਲਾ ਤੁਹਾਡੇ ਪਾਸ ਅਵੇਲੇਬਲ ਹੈ ਜਾਂ ਨਹੀਂ?
ਹਾਂਜੀ, ਉਹ ਵੀ ਆਪਣੇ ਕੋਲ ਸਾਰੀਆਂ ਸਰਵਿਸਿਜ਼ ਹੈਗੀਆਂ। ਜੇ ਤੁਸੀਂ ਇੱਕ ਪ੍ਰਾਪਰਟੀ ਲਿੱਤੀ ਹੋਈ ਹੈ ਤੇ ਤੁਸੀਂ ਕੱਲ੍ਹ ਨੂੰ ਰੀਫਾਈਨਾਂਸ ਕਰਵਾਉਣਾ ਹੈ ਜਾਂ ਤੁਸੀਂ ਉਹਦੀ ਉਹਦੀ ਮੌਰਗੇਜ ਨੂੰ ਦੁਬਾਰਾ ਰੀਨਿਊਅਲ ਕਰਵਾਉਣਾ, ਉਹਦੇ ਵਿੱਚ ਵੀ ਆਪਣੇ ਕੋਲ ਕਾਫੀ ਅੱਛੇ ਪ੍ਰੋਡਕਟਸ ਹੈਗੇ ਆ ਔਰ rates are very competitive to the banks rates.
Thank you sir.
Thank you.